ਕੋਈ ਸ਼ੱਕ ਨਹੀਂ ਤੂੰ ਸੋਹਣੀਏ, ਨਾ ਤੇਰਾ ਕੋਈ ਸਾਨੀ ਏ। ਕਿਉਂ ਤਾਸ਼ ਵਾਂਗਰਾ ਸਭਨਾਂ ਦੇ ਹੱਥਾਂ ਵਿੱਚ ਘੁੰਮਦੀ ਜਾਨੀ ਏ। ਤੇਰੇ ਮਹਿੰਦੀ ਵਾਲੇ ਹੱਥਾਂ ਵਿੱਚ, ਓ ਮਹਿੰਦੀ ਵਾਲੇ ਹੱਥਾਂ ਵਿੱਚ ਜ਼ਿੰਦ ਮੇਰੀ ਕਿਰ ਗਈ, ਕੀ ਕਰੀਏ? ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ, ਕੀ ਕਰੀਏ?
ਜਿੱਦਾਂ ਤੁਹਾਡੇ ਲੈਗਸ ਦੀ ਪ੍ਰੋਬਲਮ ਹੈ, ਇਹ ਅ, ਕਦੋਂ ਤੋਂ ਹੋਈ ਹੈ ਤੁਹਾਨੂੰ?
ਮੈਂ ਜੀ ਪੌਣੇ ਕੁ ਤਿੰਨ ਸਾਲ ਦਾ ਸੀ ਜਦੋਂ ਪੋਲੀਓ ਹੋਇਆ ਮੈਨੂੰ ਤੇ ਭੱਜਾ ਫਿਰਦਾ ਸੀ ਮੈਂ। ਜੀਣ ਮਰਨ ਦੇ ਵਾਅਦੇ ਜਿੱਥੇ ਕਰ ਲਈਏ, ਉਹਨਾਂ ਸੱਜਣਾ ਕੋਲੋਂ ਕਦੇ ਨੀ ਗੱਲ ਲੁਕੋਈ ਦੀ।
ਤੁਹਾਨੂੰ ਜ਼ਿਆਦਾ ਗਾਣਾ ਕਿਹੜਾ ਪਸੰਦ ਹੈ? ਜਿੱਦਾਂ ਸੈਡ ਹੋ ਗਿਆ, ਰੋਮਾਂਟਿਕ ਹੋ ਗਿਆ, ਬੀਟ Song ਹੋ ਗਿਆ।
ਮੈਨੂੰ ਵਧੀਆ ਲੱਗਣਾ ਚਾਹੀਦਾ, ਮੇਰੇ ਤੋਂ ਨਿਭਣਾ ਚਾਹੀਦਾ, ਯਾਨੀ ਕਿ ਪੰਜ ਦਸ ਪਰਸੈਂਟ ਗਾਣਾ ਮੇਰੇ ਤੋਂ ਨਿਭਣਾ ਚਾਹੀਦਾ, ਮੈਂ ਇਹ ਸੋਚ ਕੇ ਬੈਠਾ। ਤਾ ਧਾਰੇ ਧਾਨੀ ਧੀਮ ਤਨਾ ਧੀਰ ਨਾ, ਤਾ ਧਾਰੇ ਧਾਨੀ ਧੀਮ ਤਨਾ ਧੀਰ ਨਾ।
ਕੀ ਤੁਹਾਨੂੰ ਨਹੀਂ ਲੱਗ ਰਿਹਾ ਜਿੱਦਾਂ ਹੁਣ ਆਪਾਂ ਡਿਵੋਸ਼ਨਲ Song ਕਰਦੇ ਹਾਂ, ਜਿਹੜੇ ਨਾਰਮਲ Song ਨੇ ਉਹਨਾਂ ਨੂੰ ਜ਼ਿਆਦਾ ਸੁਣਿਆ ਜਾਂਦਾ, ਜਿਹੜੇ ਧਾਰਮਿਕ ਨੇ ਉਹਨਾਂ ਨੂੰ ਘੱਟ ਸੁਣਿਆ ਜਾਂਦਾ?
ਹੁਣ ਧਾਰਮਿਕ ਸੁਣਨ ਨਾਲ ਵੀ ਤਾਂ ਹੈਗੇ ਹੀ ਆ ਸਾਰੀ ਦੁਨੀਆ ਤੇ, ਸਾਰੀ ਦੁਨੀਆ ਥੋੜ੍ਹੀ ਆ ਵੀ ਜੇ ਧਾਰਮਿਕ ਨਹੀਂ ਸੁਣਦੀ, ਕੀ ਧਾਰਮਿਕ ਸੁਣਦੇ ਵੀ ਆ। ਜਿੱਦਾਂ ਪੁਰਾਣੇ ਬਜ਼ੁਰਗਾਂ ਨੇ ਗਾਣਾ ਗੂਣਾ ਸੁਣ ਲੈਣਾ ਅਤੇ ਸਕੂਲ ਟਾਈਮ ਵੀ ਅਸੀਂ ਗਾਉਂਦੇ ਰਹਿੰਦੇ ਹੁੰਦੇ ਸੀਗੇ।
ਹਾਂਜੀ।
ਠੰਡ ਕਾਲਜੇ ਵਿੱਚ ਨਹੀਂ ਪੈਂਦੀ, ਬਰਫ਼ ਤਾਂ ਪੈਂਦੀ ਆ। ਪੱਥਰ ਬਣ ਕੇ ਪੱਥਰਾਂ ਵਾਲੇ ਸ਼ਹਿਰ 'ਚ ਰਹਿੰਦੀ ਆ। ਪਾਲੇ ਵਰਗੇ ਲੱਭਦੀ ਆ ਹੁਣ ਡੇਟਿੰਗ ਸਾਈਟਾਂ ਤੋਂ। ਇੱਕ ਕਹਾਣੀ writer ਆਪਣਾ ਕਹਿੰਦੀ ਆ।